ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਪ੍ਰਿਆ ਜੀ ਮੌਜੂਦ ਨੇ, ਜਿਹੜੇ ਅ, ਜਸਮੀਤ ਭਾਟੀਆ ਜੀ ਦੀ ਟੀਮ ਦੇ ਮੈਂਬਰ ਨੇ ਔਰ UK ਦੇ ਮਾਮਲੇ ਦੇ ਵਿੱਚ ਬਹੁਤ ਐਕਸਪੀਰੀਅੰਸ ਨੇ ਔਰ ਬਹੁਤ ਸਾਰੇ ਸਟੂਡੈਂਟਸ ਨੂੰ ਇਹਨਾਂ ਨੇ UK ਦਾ visa ਲੈਣ ਦੇ ਵਿੱਚ ਮਦਦ ਕੀਤੀ ਹੈ। ਸੋ ਪ੍ਰਿਆ ਜੀ, ਬਹੁਤ ਸਵਾਗਤ ਹੈ।
Thank you sir.
Thank you ਜੀ। ਪ੍ਰਿਆ ਜੀ, ਮੈਂ ਇਹ ਮਹਿਸੂਸ ਕਰਦਾ, ਬਹੁਤ ਸਾਰੇ ਸਟੂਡੈਂਟਸ ਦੇ ਫੋਨ ਆਉਂਦੇ ਨੇ ਮੈਨੂੰ ਵੀ, ਇੱਕ ਬੜੀ ਕਨਫਿਊਜ਼ਨ ਵਾਲੀ ਗੱਲ ਬਣੀ ਹੋਈ ਹੈ UK ਦੀ। ਕਹਿੰਦੇ UK ਦੇ ਵਿੱਚ ਪ੍ਰੋਬੇਬਿਲਿਟੀ ਹੈ, ਪੋਸਿਬਿਲਿਟੀ ਹੈ ਕਿ ਰੂਲਸ ਚੇਂਜ ਹੋ ਸਕਦੇ ਨੇ, ਅਹ ਜਿਹੜੇ ਰੂਲਸ ਚੇਂਜ ਹੋ ਸਕਦੇ ਨੇ ਜਨਵਰੀ intake ਤੋਂ ਪਹਿਲਾਂ ਪਹਿਲਾਂ। ਸੋ ਹਜੇ ਤਾਂ september ਨਹੀਂ ਆਇਆ, ਪਰ ਇਹ ਕਿਹਾ ਜਾ ਰਿਹਾ ਕਿ ਜਨਵਰੀ ਤੋਂ ਪਹਿਲਾਂ UK ਦੇ ਰੂਲ ਚੇਂਜ ਹੋ ਸਕਦੇ ਨੇ। ਸੋ ਹੁਣ ਵਿਦਿਆਰਥੀਆਂ ਲਈ ਇਹ ਕਨਫਿਊਜ਼ਨ ਬਣੀ ਹੋਈ ਹੈ ਵੀ ਕੀ ਉਹ september intake ਦੇ ਲਈ, ਜਨਵਰੀ intake ਦੇ ਲਈ ਹੁਣੇ offer letter ਲੈ ਕੇ ਅਪਲਾਈ ਕਰਨ ਜਾਂ ਉਹ ਇੰਤਜ਼ਾਰ ਕਰਨ ਵੀ ਕੀ ਰੂਲ ਚੇਂਜ ਹੁੰਦੇ ਨੇ ਜਾਂ ਨਹੀਂ ਹੁੰਦੇ। ਅਗਰ ਮੰਨ ਲਓ offer letter ਲੈ ਕੇ ਕੋਈ student ਅਪਲਾਈ ਕਰ ਲੈਂਦਾ UK ਦੇ ਲਈ ਤੇ ਉਧਰੋਂ ਰੂਲ ਚੇਂਜ ਹੋ ਜਾਂਦੇ ਨੇ, ਤੇ ਕਿਹੜੇ ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਦਾ ਨਫਾ ਨੁਕਸਾਨ ਹੋ ਸਕਦਾ ਹੈ? ਮੈਂ ਚਾਹੂੰਗਾ ਇਹਦੇ ਤੇ ਕਲੈਰਿਟੀ ਅੱਜ ਤੁਸੀਂ ਸ਼ੇਅਰ ਕਰੋ।
ਓਕੇ ਸਰ, ਦੇਖੋ, ਜਿਹੜੀ ਰੂਲਸ ਚੇਂਜ ਹੋਣ ਦੀ ਗੱਲ ਆ, ਇਹ ਕਾਫੀ ਟਾਈਮ ਤੋਂ ਚੱਲਦੀ ਆ ਰਹੀ ਹੈ, ਡਿਸਕਸ਼ਨ ਦੇ ਵਿੱਚ ਹੈਗੀ ਹੈ। ਯੂਕੇਵੀਆਈ ਇਸ ਤੇ ਕਾਫੀ ਜ਼ਿਆਦਾ ਜਿਹੜੇ ਹੈਗੇ ਉਹ ਐਕਸ਼ਨ ਲੈਣਾ ਚਾਹ ਰਹੇ ਨੇ। ਫਿਰ ਉਹ ਸੋਚ ਰਹੇ ਆ ਕਿ ਕਿਸ ਕਿਸ ਰੂਲਸ ਨੂੰ ਜਿਹੜਾ ਹੈਗਾ ਨਵੇਂ ਲਾਂਚ ਕੀਤੇ ਜਾਣਗੇ। ਲਾਈਕ ਉਹ ਸੋਚ ਰਿਹਾ ਕਿ work permit ਨੂੰ ਲੈ ਕੇ ਕੁਝ ਚੇਂਜਸ ਹੋਣਗੇ। Then they are also planning ਕਿ ਕੁਝ ਜਿਹੜੀ ਇੰਗਲਿਸ਼ ਪ੍ਰੋਫੀਸ਼ੀਐਂਸੀ ਟੈਸਟ ਨੇ, ਉਹ ਮੈਂਡੇਟਰੀ ਕੀਤੇ ਜਾਣਗੇ। ਸੋ ਇਸ ਜਿਹੜੇ ਮਾਈਨਰ ਜਿਹੇ ਚੇਂਜਸ ਹੈਗੇ ਆ, ਉਹ ਜਿਹੜੇ ਹੈਗੇ ਯੂਕੇਵੀਆਈ ਪਲਾਨ ਕਰ ਰਹੀ ਹੈ। ਬਟ ਜੋ ਵੀ ਸਟੂਡੈਂਟਸ ਜਿਹੜੇ ਹੁਣ ਇਸ ਟਾਈਮ ਤੇ ਜਨਵਰੀ intake ਪਲਾਨ ਕਰ ਰਹੇ ਆ, ਤਾਂ ਉਹ ਅਗਰ offer letter ਅਪਲਾਈ ਕਰਨਾ ਚਾਹੁੰਦੇ ਆ, they can directly apply to the offer letter, because ਇਹਦੇ ਵਿੱਚ ਕੋਈ ਹਾਰਮ ਨਹੀਂ ਆ ਕਿਸੇ ਦਾ, ਕਿਸੇ ਚੀਜ਼ ਦਾ ਵੀ, ਕਿ ਇਨ ਕੇਸ ਅਗਰ ਰੂਲਸ ਚੇਂਜ ਹੋ ਜਾਂਦੇ ਆ ਤਾਂ ਉਹਦੇ ਉੱਤੇ ਕੀ ਇੰਪੈਕਟ ਪਏਗਾ। ਤਾਂ ਐਜ਼ ਸੱਚ ਕੋਈ ਨੈਗੇਟਿਵ ਇੰਪੈਕਟ ਨਹੀਂ ਹੈ। ਤੁਸੀਂ ਆਪਣੀ offer ਲੈਟਰਸ ਲਓ, ਠੀਕ ਹੈ। ਜੇਕਰ ਰੂਲ ਚੇਂਜ ਹੁੰਦਾ ਹੈ work permit ਨੂੰ ਲੈ ਕੇ, ਦੇਖੋ, ਉਹ ਤਾਂ study ਕੰਪਲੀਟ ਹੋਣ ਤੋਂ ਬਾਅਦ ਹੀ ਮਿਲਣਾ, ਠੀਕ ਹੈ ਜੀ। ਸੋ ਉਹਦੇ ਲਈ ਤਾਂ student ਆਬਵੀਅਸਲੀ ਫਾਲੋ ਕਰੇਗਾ ਹੀ ਕਰੇਗਾ, ਉਹਦੇ ਨਾਲ offer letter ਦਾ, visa ਪ੍ਰੋਸੈਸ ਦਾ ਕੋਈ ਕੰਸਰਨ ਨਹੀਂ ਹੈ। ਫਿਰ ਰੂਲ ਹੁੰਦਾ ਹੈ ਕਿ ਅਗਰ ਕੋਈ student ਇਹ ਸੋਚ ਰਿਹਾ ਕਿ ਇੰਗਲਿਸ਼ ਪ੍ਰੋਫੀਸ਼ੀਐਂਸੀ ਬਿਨਾਂ, ਲਾਈਕ ਆਈਲੈਟਸ ਪੀਟੀਈ ਤੋਂ ਵਿਦਆਊਟ ਉਹਦਾ offer letter ਆ ਜਾਂਦਾ suppose, and university after rules change, so university ਉਹਦੇ ਲਈ ਉਹ ਮੈਂਡੇਟਰੀ ਕਰ ਦਿੰਦੀ ਹੈ, ਤਾਂ side by side student offer letter ਲੈਣ ਤੋਂ ਬਾਅਦ ਆਪਣੀ ਆਈਲੈਟਸ ਪੀਟੀਈ ਦੀ ਥੋੜੀ ਜਿਹੀ ਤਿਆਰੀ ਵੀ ਕਰ ਸਕਦਾ ਨਾਲ, so that in case mandatory ਹੋ ਜਾਂਦਾ ਹੈ ਤਾਂ ਬੱਚੇ ਲਈ ਈਜ਼ੀ ਹੋ ਜਾਏਗਾ ਪੇਪਰ ਦੇਣਾ।
ਠੀਕ ਹੈ? ਐਂਡ ਜਿਹੜੀ ਸਟੂਡੈਂਟਸ ਹਲੇ ਪਲਾਨ ਕਰ ਰਹੇ ਆ ਜਨਵਰੀ ਲਈ, I think this is the high time, ਕਿਉਂਕਿ ਜਿਹੜਾ ਜਨਵਰੀ intake ਹੁੰਦਾ ਨਾ, ਉਹ ਬਹੁਤ ਛੋਟਾ intake ਹੁੰਦਾ। ਹੁਣ ਤੁਸੀਂ ਦੇਖੋ, september ਲਈ ਹਲੇ ਸਟੂਡੈਂਟਸ ਐਂਟਰਟੇਨ ਕੀਤੇ ਜਾ ਰਹੇ ਹੈ, ਹੈ ਨਾ? ਔਰ september ਤੋਂ ਬਾਅਦ october, november ਐਂਡ december. december ਵਿੱਚ ਵੀ ਹਾਫ ਆਫ the month ਤੁਸੀਂ ਕਹਿ ਲਓ ਕ੍ਰਿਸਮਸ ਔਰ ਨਿਊ ਇਅਰ ਹੌਲੀਡੇਜ਼ 'ਚ ਨਿਕਲ ਜਾਂਦਾ। ਸੋ ਕੋਈ ਵੀ ਯੂਨੀਵਰਸਿਟੀ ਜਿਹੜਾ ਹੈਗਾ ਉਹ ਐਂਟਰਟੇਨ ਹੀ ਨਹੀਂ ਕਰਦੀ ਇੰਟਰਨੈਸ਼ਨਲ ਸਟੂਡੈਂਟਸ ਨੂੰ ਜਾਂ ਕੁਐਰੀਜ਼ ਨੂੰ। So it's just like we have only two or two and half months, so students ਨੂੰ ਜਿਹੜੇ ਹੈਗਾ ਪ੍ਰੋਐਕਟਿਵਲੀ ਹੁਣੇ ਜਨਵਰੀ ਲਈ ਅਪਲਾਈ ਕਰਨਾ ਚਾਹੀਦਾ ਹੈ and this is the high time, I would say, ਕਿ ਜਿਹੜੇ ਉਹ ਆਪਣੇ offer letter ਸਿਕਿਉਰ ਕਰ ਸਕਦੇ ਆ, ਆਪਣੀ ਸੀਟ ਸਿਕਿਉਰ ਕਰ ਸਕਦੇ ਆ, visa ਪ੍ਰੋਸੈਸ ਸਟਾਰਟ ਕਰ ਸਕਦੇ ਆ।
ਅੱਛਾ, ਮੈਨੂੰ ਇੱਕ ਗੱਲ ਦੱਸਿਓ, ਸਪੋਜ਼ ਅਗਰ ਰੂਲਸ ਚੇਂਜ ਹੁੰਦੇ ਨੇ ਤੇ ਆਇਲਟਸ ਮੈਂਡੇਟਰੀ ਕਰ ਦਿੱਤੀ ਜਾਂਦੀ ਹੈ, ਇਹ ਇਹ ਸੰਭਾਵਨਾ ਹੈ? ਇਸ ਤਰ੍ਹਾਂ ਦੀਆਂ ਅੰਡਰ ਕੰਸੀਡਰੇਸ਼ਨ ਇਹ ਗੱਲਾਂ ਹੈਗੀਆਂ ਨੇ ਕਿ ਆਇਲਟਸ ਮੈਂਡੇਟਰੀ ਹੋ ਜੇ ਔਰ ਹੁਣ ਜਿਹੜੇ student ਸਾਡੇ ਵਿਦਆਊਟ ਆਇਲਟਸ ਜਾਂਦੇ ਨੇ, ਫਿਰ ਤਾਂ ਇਹ ਉਹਨਾਂ ਦੇ ਲਈ UK ਚੋਂ ਬਹੁਤ ਵੱਡਾ ਝਟਕਾ ਹੋਏਗਾ।
ਸੋ ਝਟਕਾ ਤਾਂ ਹੋਏਗਾ ਸਟੂਡੈਂਟਸ ਲਈ ਜੋ ਕਿ ਪਲਾਨ ਕਰ ਰਹੇ ਸੀ ਵਿਦਆਊਟ ਆਇਲਸ ਲਈ, ਬਟ ਇਹ ਹੈ ਕਿ ਠੀਕ ਹੈ, ਅਗਰ student ਨੇ ਇੰਗਲਿਸ਼ ਮੀਡੀਅਮ ਤੋਂ study ਕੀਤੀ ਹੈ ਤਾਂ ਆਇਲਸ ਇੰਨਾ ਵੀ ਕੋਈ ਜ਼ਿਆਦਾ ਉਹਨਾਂ ਲਈ ਜਿਹੜਾ ਹੈਗਾ ਹੈ ਕੋਈ ਟਾਈਮ ਟੇਕਿੰਗ ਪ੍ਰੋਸੈਸ ਨਹੀਂ ਹੈ, because ਅੱਜ ਕੱਲ੍ਹ ਦੇ student ਜਿਹੜੇ ਹੈਗੇ ਆ ਕਾਫੀ ਪ੍ਰੋਐਕਟਿਵ ਨੇ ਇੰਗਲਿਸ਼ ਨੂੰ ਲੈ ਕੇ। ਸੋ ਆਇਲਸ ਜਾਂ ਪੀਟੀਈ ਜਾਂ ਇੱਕ ਹੋਰ ਟੈਸਟ ਵੀ ਹੈ ਡਿਊਲਿੰਗੋ, ਜੋ ਕਿ ਲੈਸ ਟਾਈਮ ਕੰਜ਼ਿਊਮਿੰਗ ਹੈ ਔਰ ਵਿਦਇਨ ਵਨ ਔਰ ਟੂ ਡੇਜ਼ ਦੇ ਵਿੱਚ ਉਹਦਾ ਰਿਜ਼ਲਟ ਵੀ ਆ ਜਾਂਦਾ ਹੈ। ਅਗਰ student ਪੀਟੀਈ ਕਰ ਲੇ, ਆਇਲਸ ਨਹੀਂ ਕਰਨੀ, ਡਿਊਲਿੰਗੋ ਦਾ ਟੈਸਟ ਦੇ ਲੇ, ਐਂਡ ਕੁਝ universities ਦੇ ਉਹਨਾਂ ਦੇ ਆਪਣੇ ਟੈਸਟ ਵੀ ਹੈ, ਤਾਂ ਉਸ ਟੈਸਟ ਵੀ ਦੇ ਸਕਦਾ student, ਉਹਦੇ ਨਾਲ ਵੀ ਕੁਆਲੀਫਾਈ ਕਰ ਸਕਦਾ, ਠੀਕ ਹੈ? ਐਂਡ ਮੈਂਡੇਟਰੀ ਇਹ ਹੈ ਕਿ ਅਗਰ student ਕਰਕੇ ਜਾਊਗਾ ਤਾਂ ਉਹਦੇ ਲਈ ਹੀ ਬੈਨੀਫਿਟ ਹੈ, ਸੋ that ਅੱਗੇ ਜਾ ਕੇ ਉਹਦੇ ਤੇ ਕੋਈ ਕੁਐਸਚਨ ਮਾਰਕ ਨਹੀਂ ਹੋਊਗਾ ਰਿਗਾਰਡਿੰਗ ਉਹਦੀ ਇੰਗਲਿਸ਼ ਕੈਪੇਬਿਲਿਟੀ ਨੂੰ ਲੈ ਕੇ। ਸੋ ਉਹਦੇ ਲਈ ਹੀ ਪਲੱਸ ਪੁਆਇੰਟ ਰਹੇਗਾ।
ਬਿਲਕੁਲ ਠੀਕ ਹੈ। ਸੋ ਫਿਰ ਜਿਹੜੀ ਜੋ ਮੈਨੂੰ ਲੱਗਦਾ ਹੈ ਕਿ ਸਾਡੇ ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਸਾਨੂੰ ਵਿਦਆਊਟ ਆਇਲਟਸ ਹੀ ਐਡਮਿਸ਼ਨ ਮਿਲ ਜੇ, ਫਿਰ ਇਹ ਇਸ ਤਰ੍ਹਾਂ ਦੇ ਸਟੂਡੈਂਟਸ ਦੀ ਸਾਡੀ ਨੰਬਰ ਆਫ ਸਟਰੈਂਥ ਕਿੰਨੀ ਕੁ ਹੁੰਦੀ ਹੈ? ਕਿੰਨੇ ਕੁ ਸਟੂਡੈਂਟਸ ਨੇ ਜਿਹੜੇ ਸਾਡੇ ਉਹ ਇਹ ਚਾਹੁੰਦੇ ਨੇ ਕਿ ਅਸੀਂ ਵਿਦਆਊਟ ਆਇਲਟਸ ਹੀ ਚਲੇ ਜਾਈਏ?
ਵਿਦਆਊਟ ਆਇਲਸ ਜਨਰਲੀ ਬੱਚਾ ਸਿਰਫ ਇਹੀ ਸੋਚਦਾ ਕਿ ਮੇਰਾ ਟਾਈਮ ਬਚ ਜੇ, ਮੈਂ ਮੈਨੂੰ ਕਰਨਾ ਨਾ ਪਏ ਆਇਲਸ, ਮੇਰਾ ਮੈਨੂੰ ਵਿਦਆਊਟ ਆਇਲਸ ਹੀ ਮੇਰਾ ਜਿਹੜਾ ਹੈਗਾ offer letter ਆ ਜਾਏ। ਸੋ ਅਗਰ ਫਿਲਹਾਲ ਫॉर the time being ਅਗਰ ਬੱਚਾ ਜਨਵਰੀ ਲਈ ਵਿਦਆਊਟ ਆਇਲਸ ਪ੍ਰੋਫਾਈਲ ਨਾਲ ਐਲੀਜੀਬਲ ਹੈਗਾ ਤਾਂ ਉਹ ਆਪਣਾ ਉਹ ਮਾਈਂਡਸੈਟ ਰੱਖੇ ਕਿ ਉਸ ਅਕੋਰਡਿੰਗ ਆਪਾਂ offer letter ਜ਼ਰੂਰ ਲੈ ਸਕਦੇ ਹਾਂ। ਬਟ ਇਨ ਕੇਸ, ਕਿਉਂਕਿ there are possibilities ਕਿ mid of September rules change ਹੋ ਜਾਣਗੇ, ਇੰਪਲੀਮੈਂਟ ਹੋ ਜਾਣਗੇ, ਤੇ ਅਗਰ ਮੈਂਡੇਟਰੀ ਕੀਤਾ ਜਾਂਦਾ ਆਇਲਸ ਨੂੰ, ਤਾਂ ਅਗਰ student ਹੁਣੇ ਤੋਂ ਹੀ ਸਟੈਪ ਅੱਗੇ ਲਏਗਾ, ਅਗਰ ਹੁਣੇ offer letter ਅਪਲਾਈ ਕਰੇਗਾ, ਤਾਂ ਉਹਦਾ ਵਿਜ਼ਨ ਕਿਤੇ ਨਾ ਕਿਤੇ ਕਲੀਅਰ ਹੋਣਾ ਕਿ ਮੈਨੂੰ ਆਇਲਸ ਕਰਨੀ ਪੈ ਸਕਦੀ ਹੈ। ਉਹ ਪਹਿਲਾਂ ਤੋਂ ਹੀ ਉਸ ਮਾਈਂਡਸੈਟ ਨਾਲ ਹੋਣਾ ਪ੍ਰਿਪੇਅਰ ਹੋਏਗਾ ਬਿਲਕੁਲ, ਤਾਂ ਉਹਦੇ ਲਈ ਉਹਦਾ ਟਾਈਮ ਵੇਸਟ ਨਹੀਂ ਹੋਏਗਾ ਬੇਸਿਕਲੀ। ਔਰ ਅਗਰ ਉਹ ਆਇਲਸ ਨਹੀਂ ਕਰਨਾ ਚਾਹੁੰਦਾ, ਉਹ ਪੀਟੀਈ ਲਈ ਜਾ ਸਕਦਾ, ਉਹ ਡਿਊਲਿੰਗੋ ਟੈਸਟ ਵਿੱਚ, which will only take ten to fifteen days। ਇਹ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਡਿਊਲਿੰਗੋ ਦੀ ਇੰਨੀ ਸਾਰੀ ਪ੍ਰਿਪਰੇਸ਼ਨ, YouTube links ਨੇ, student ਆਰਾਮ ਨਾਲ ਕਰ ਸਕਦਾ।
ਜ਼ਿਆਦਾ time ਨਹੀਂ।
ਇਨਫੈਕਟ ਲੈਂਡਮਾਰਕ ਦੇ ਕੋਚਿੰਗ ਸੈਂਟਰਸ ਵੀ ਜੁਆਇਨ ਕਰ ਸਕਦਾ ਆਇਲਸ ਪੀਟੀਈ ਦੀ ਪ੍ਰਿਪਰੇਸ਼ਨ ਲਈ।
ਓਕੇ, ਅੱਛਾ, ਹੁਣ ਮੈਨੂੰ ਇਹ ਦੱਸੋ ਕਿ ਹੁਣ offer ਲੈਟਰਸ ਜਨਵਰੀ intake ਦੀਆਂ ਈਜ਼ੀਲੀ ਮਿਲ ਰਹੀਆਂ ਨੇ ਅੱਛੀਆਂ universities ਤੋਂ?
ਬਿਲਕੁਲ ਸਰ, ਮੋਸਟਲੀ ਯੂਨੀਵਰਸਿਟੀ ਦੇ ਵਿੱਚ ਓਪਨ ਹੈ ਪੀਜੀ ਪ੍ਰੋਗਰਾਮਸ। ਸੋ ਪੀਜੀ ਲਈ, ਯਾਨੀ ਮਾਸਟਰਸ ਲਈ ਐਪਲੀਕੇਸ਼ਨ ਜਿਹੜੀਆਂ ਹੈਗੀਆਂ universities ਐਕਸੈਪਟ ਕਰ ਰਹੀਆਂ ਨੇ। ਵਿਦ ਆਇਲਸ ਵੀ ਹੈ, ਵਿਦਆਊਟ ਆਇਲਸ ਵੀ ਹੈ। ਸੋ ਜਿਹੜੇ ਵੀ ਸਟੂਡੈਂਟਸ ਹਲੇ ਸੋਚ ਰਹੇ ਨੇ ਕਿ ਅਸੀਂ ਵਿਦਆਊਟ ਆਇਲਸ ਕਰਨਾ, I think ਉਹਨਾਂ ਨੂੰ ਜਲਦੀ ਹੀ ਸਿਕਿਉਰ ਕਰ ਲੈਣੀ ਚਾਹੀਦੀ ਹੈ ਆਪਣੀ offer letter ਕਿਸੇ ਵੀ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚ।
ਚਲੋ, thank you so much. ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਪ੍ਰਿਆ ਜੀ ਨੇ ਸ਼ੇਅਰ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਹੈ ਨੌਂ ਜ਼ੀਰੋ ਚਾਰ ਇੱਕ ਤਿੰਨ ਨੌਂ ਜ਼ੀਰੋ ਚਾਰ ਇੱਕ ਦੋ। ਸਾਰੇ ਸਟੂਡੈਂਟਸ ਪ੍ਰਿਆ ਜੀ ਦੇ ਨਾਲ ਗੱਲ ਕਰ ਸਕਦੇ ਨੇ, ਜਸਮੀਤ ਜੀ ਦੀ ਟੀਮ ਦੇ ਨਾਲ, ਔਰ ਕਿਤੇ ਵੀ ਨੀਅਰ ਬਾਈ ਆਫਿਸ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ ਔਰ ਜ਼ਿਆਦਾ ਇਨਫੋਰਮੇਸ਼ਨ ਤੁਸੀਂ ਉੱਥੋਂ ਹਾਸਲ ਕਰ ਸਕਦੇ ਹੋ। Thank you so much, Priya ji.
Thank you sir.